ਸਾਹਿਬ ਮੇਰਾ ਮਿਹਰਬਾਨ, ਜੀ ਸਗਲ ਕੋ ਦੇਹ ਦਾਨ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਨਹਾਰ। ਜਿਨ ਪੈਦਾਇਸ਼ ਤੂੰ ਕੀਆ, ਸੋਈ ਦੇ ਆਧਾਰ। ਘਟ ਘਟ ਮਾਲਕ ਦਿਲਾਂ ਕਾ, ਸੱਚਾ ਪਰਵਰਦਗਾਰ। ਕੁਦਰਤ ਕੀਮ ਨ ਜਾਣੀਆਂ, ਵੱਡਾ ਬੇਪਰਵਾਹੁ। ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਛਾਉ। ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਛਾਉ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਉ। ਵਾਹਿਗੁਰੂ ਜੀ। ਜੈਤਸਰੀ ਮਹਲਾ ਪੰਜਵਾਂ ਘਰ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਨੈ ਕਵਨ ਈਹਾ ਜਗਿ ਮੀਤੁ। ਜਿਸ ਹੋਇ ਕਿਰਪਾਲ ਸੋਈ ਬਿਧਿ ਬੂਝੈ, ਤਾ ਕੀ ਨਿਰਮਲ ਰੀਤਿ।
ਰਹਾਉ। ਕੋਈ ਜਾਨੈ ਕਵਨ ਈਹਾ ਜਗ ਮੀਤ। ਜਿਸ ਹੋਇ ਕਿਰਪਾਲ ਸੋਈ ਬਿਧ ਬੂਝੈ ਤਾ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬਨਿਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤੈ ਕੋ ਨਾ ਸਹਾਈ। ਮੁਕਤ ਮਾਲ ਕਨਕ ਲਾਲ ਹੀਰਾ ਮਨ ਰੰਜਨ ਕੀ ਮਾਇਆ। ਹਾ ਹਾ ਕਰਤ ਬਿਹਾਨੀ ਅਵਧ ਤਾ ਮਹਿ ਸੰਤੋਖ ਨਾ ਪਾਇਆ। ਹਸਤ ਰਥ ਅਸਵ ਪਵਨ ਤੇਜ ਧਣੀ ਭੂਮਨ ਚਤੁਰੰਗਾ। ਸੰਗ ਨ ਚਾਲਿਓ ਇਨ ਮੈਂ ਕਛੂਐ ਊਠ ਸਿਧਾਇਓ ਨਾਂਗਾ। ਹਰਿ ਕੇ ਸੰਤ ਪ੍ਰਿਅ ਪ੍ਰੀਤਮ ਪ੍ਰਭ ਕੇ ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ ਸੰਗ ਸੰਤਨ ਕੈ ਪਾਈਐ। ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੈ ਮੁਖ ਊਜਲ ਸੰਗ ਸੰਤਨ ਕੈ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਤੇ ਸੁਭਾਇਮਾਨ ਸਰਵਰੇ ਕਾਇਨਾਤ ਰਹਿਬਰੇ ਖਲਕਤ ਜੁਗੋ ਜੁਗ ਅਟਲ ਧੰਨ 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 ਸਤਿਗੁਰੂ Sri Guru Granth Sahib Ji ਮਹਾਰਾਜ ਸਤਿਗੁਰਾਂ ਦੀ ਪਾਵਨ ਪਵਿੱਤਰ ਮਿੱਠੀ ਅਤੇ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਗੁਰੂ ਕੇ ਪਿਆਰੇ ਗੁਰੂ ਸਵਾਰੇ ਸਤ ਸੰਗੀ ਜਨੋ, ਸਤਿਗੁਰੂ ਮਹਾਰਾਜ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਰਹਿਮਤ ਕੀਤੀ ਹੈ। ਗੁਰਦੇਵ ਪਿਤਾ ਜੀ ਨੇ ਤਰੁੱਠ ਕਰਕੇ ਪਾਵਨ ਹੁਕਮਨਾਮੇ ਬਖਸ਼ਿਸ਼ ਕੀਤੇ ਹਨ, ਆਪ ਸੰਗਤਾਂ ਨੇ ਸ਼ਰਵਣ ਕੀਤੇ ਹਨ। ਆਓ ਕੁਝ ਸਮਾਂ ਗੁਰੂ ਸ਼ਬਦ ਵਿਚਾਰ ਦੇ ਵਿੱਚ ਜੁੜਨਾ ਕਰੀਏ। ਸਤਿਗੁਰੂ ਜੀ ਮਹਾਰਾਜ ਇਹਨਾਂ ਪਾਵਨ ਬਚਨਾਂ ਦੇ ਵਿੱਚ ਗੁਰੂ ਕੇ ਸਿੱਖਾਂ ਨੂੰ ਕੀ ਪਾਵਨ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਆਓ ਗੁਰੂ ਸ਼ਬਦ ਰੂਪੀ ਚਰਨਾਂ ਦੇ ਵਿੱਚ ਜੁੜਨਾ ਕਰੀਏ। ਆਪਣੀਆਂ ਹਾਜ਼ਰੀਆਂ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲਵਾਈਏ। ਮਨੁੱਖ ਜੋ ਹੈ ਉਹ ਤਮਾਮ ਮਾਇਆਵਕ ਸੰਸਾਰਕ ਪਦਾਰਥਾਂ ਦੇ ਵਿੱਚ ਰੁੱਝਾ ਹੋਇਆ ਹੈ, ਪਰ ਜਿਤਨਾ ਸਮਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਣਾ ਹੈ ਉਸ ਸਮੇਂ ਆਪਣੇ ਮਨ ਨੂੰ ਬਿਲਕੁਲ ਹੀ ਖਾਲੀ ਕਰ ਦੇਣਾ ਹੈ। ਮਨ ਦੇ ਵਿੱਚ ਕੋਈ ਵੀ ਸੰਕਲਪ ਵਿਕਲਪ ਜੋ ਹੈ ਉਸ ਨੂੰ ਤਿਆਗ ਦੇਣਾ ਹੈ। ਦੁਨੀਆ ਦੀਆਂ ਚਿੰਤਾ ਝੋਰੇ ਜੋ ਹਨ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇਹ ਕਦੇ ਵੀ ਖਤਮ ਨਹੀਂ ਹੋਣੇ ਹਨ। ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਐ ਕਿਛ ਕਹੀਐ। ਜਿਤਨੀ ਦੇਰ ਅਕਾਲ ਪੁਰਖ ਵਾਹਿਗੁਰੂ ਨੇ ਇਹ ਸਵਾਸ ਬਖਸ਼ਿਸ਼ ਕੀਤੇ ਹਨ, ਆਪਣੇ ਪਿਆਰਿਆਂ ਦੇ ਨਾਲ ਜੋ ਆਪ ਜੀ ਦੇ ਸੱਜਣ ਹਨ ਉਹਨਾਂ ਦੇ ਨਾਲ ਜ਼ਰੂਰ ਹੀ ਕੁਝ ਬਚਨ ਬਿਲਾਸ ਕਰਦੇ ਰਹੀਏ। ਗੁਰੂ ਕੇ ਸਿੱਖਾਂ ਨੂੰ ਗੁਰੂ ਕਾ ਹੀ ਓਟ ਆਸਰਾ ਹੈ ਔਰ ਸਾਡੇ ਸਾਰਿਆਂ ਦੇ ਲਈ ਸਾਡੇ ਸ਼੍ਰੇਸ਼ਟ ਸਰਵ ਸ਼੍ਰੇਸ਼ਟ ਗੁਰੂਦੇਵ ਹਨ Sri Guru Granth Sahib Ji ਮਹਾਰਾਜ। ਆਓ ਆਪਾਂ ਗੁਰੂ ਜੀ ਦਾ ਜੋ ਹੁਕਮ ਹੈ ਕੁਝ ਸਮਾਂ ਉਹਦੇ ਵਿੱਚ ਜੁੜਨਾ ਕਰੀਏ। ਸਤਿਗੁਰੂ ਜੀ ਕਿਰਪਾ ਕਰਦੇ ਹਨ। ਜੈਤਸਰੀ ਮਹਲਾ ਪੰਜਵਾਂ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੈਤਸਰੀ ਰਾਗ ਦੇ ਅੰਦਰ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਇਹ ਜੋ ਪਾਵਨ ਸ਼ਬਦ ਹਨ ਗੁਰਦੇਵ ਪਿਤਾ ਜੀ ਦੇ ਸ਼੍ਰੀ ਮੁਖ ਵਾਕ ਤੋਂ ਉਚਾਰਨ ਕੀਤੇ ਹੋਏ ਹਨ। ਤਿੰਨ ਕਰ ਮਾਤਰਾ ਵਾਲੇ ਤਾਲ, ਤਿਸ ਦੇ ਵਿੱਚ ਇਹ ਸ਼ਬਦ ਜੋ ਹਨ ਸਤਿਗੁਰੂ ਜੀ ਉਹਨਾਂ ਨੂੰ ਗਾਉਣ ਦੀ ਤਾਕੀਦ ਕਰ ਰਹੇ ਹਨ।
ਹਾਂਜੀ ਵਾਹਿਗੁਰੂ ਜੀ, ਤਿਆਰ ਸੀਗਾ ਥੋੜ੍ਹਾ ਜਿਹਾ, ਅੱਜ ਤਿਆਰ ਹੈ ਵੈਸੇ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਰਮਾਤਮਾ ਵਾਹਿਗੁਰੂ ਕੇਵਲ ਇੱਕ ਹੈ, ਸੱਚੇ ਗੁਰਾਂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ।
ਓਕੇ ਮਤਲਬ ਰੋਜ਼ ਲੜੀਵਾਰ ਚੱਲ ਰਿਹਾ ਨਾ ਜੀ ਪ੍ਰੋਗਰਾਮ ਚੌਦਾਂ ਜਨਵਰੀ ਤੱਕ, ਤੇ ਰੋਜ਼ ਸ਼ਾਮ ਲੰਗਰ ਹੁੰਦਾ ਹੈ।
ਕੋਈ ਜਾਣੈ ਕਵਨ ਈਹਾ ਜਗ ਮੀਤ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਕਿ ਕੋਈ ਕੋਈ ਵਿਰਲਾ ਮਨੁੱਖ ਜੋ ਹੈ ਕੇਵਲ ਉਹੀ ਸਮਝ ਪਾਉਂਦਾ ਹੈ ਕਿ ਮੇਰਾ ਅਸਲ ਵਿੱਚ ਇਸ ਜੱਗ ਵਿੱਚ ਸੱਚਾ ਮਿੱਤਰ ਕੌਣ ਹੈ, ਕੌਣ ਮੇਰਾ ਸਹਾਈ ਹੈ। ਹਰ ਬਿਨ ਕੋ ਨਾ ਸਹਾਈ ਮਨ ਕਾ। ਅਗਰ ਸਹਾਈ ਵੇਖੀਏ ਤੇ ਸਤਿਗੁਰੂ ਜੀ ਬਾਣੀ ਵਿੱਚ ਕਿਰਪਾ ਕਰਦੇ ਹਨ ਕਿ ਹਰ ਤੋਂ ਬਗੈਰ ਤਾਂ, ਹਰੀ ਪਰਮਾਤਮਾ ਵਾਹਿਗੁਰੂ ਤੋਂ ਬਗੈਰ ਤਾਂ ਹੋਰ ਕੋਈ ਜੋ ਹੈ ਉਹ ਸਹਾਈ ਨਹੀਂ ਹੁੰਦਾ ਹੈ। ਇਸ ਮਨ ਨੂੰ ਸਹਾਰਾ ਅਗਰ ਹੈ ਤਾਂ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਦਾ ਸਹਾਰਾ ਹੈ। ਕੋਈ ਕੋਈ ਜੋ ਮਨੁੱਖ ਹੈ ਉਹੀ ਸਮਝ ਪਾਉਂਦਾ ਹੈ ਕਿ ਮੈਂ ਇਸ ਸੰਸਾਰ ਮਾਇਆਵਕ ਦੇ ਵਿੱਚ ਆ ਕਰਕੇ ਜੋ ਭਟਕ ਰਿਹਾ ਹਾਂ, ਔਰ ਕਈ ਮੇਰੇ ਕੋਲ ਦਾਅਵਾ ਕਰਦੇ ਹਨ ਕਿ ਮੈਂ ਤੇਰਾ ਸੱਚਾ ਮਿੱਤਰ ਹਾਂ, ਪਰ ਕੇਵਲ ਤਾਂ ਕੇਵਲ ਕੋਈ ਹੀ ਐਸਾ ਬੁੱਝ ਸਕਦਾ ਹੈ, ਸਮਝ ਪਾਉਂਦਾ ਹੈ, ਉਹ ਰਮਜ ਨੂੰ ਸਮਝ ਪਾਉਂਦਾ ਹੈ ਕਿ ਇਸ ਜਗਤ ਦੇ ਵਿੱਚ ਜੋ ਸਹਾਈ ਮਿੱਤਰ ਹੈ ਉਹ ਕੇਵਲ ਤਾਂ ਕੇਵਲ ਪਰਿਪੂਰਨ ਪਰਮਾਤਮਾ ਹੀ ਹੈ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੇ। ਕਿਉਂਕਿ ਉਸ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੇ ਮਾਤ ਗਰਭ ਦੇ ਵਿੱਚ ਵੀ ਆਪਣਾ ਹੱਥ ਦੇ ਕਰਕੇ, ਆਪਣੀ ਰਹਿਮਤ ਕਰਕੇ, ਆਪ ਸਹਾਈ ਹੋ ਕਰਕੇ ਮਨੁੱਖ ਦੀ ਰੱਖਿਆ ਕੀਤੀ ਹੈ। ਔਰ ਫਿਰ ਜਿਸ ਵੇਲੇ ਤੋਂ ਮਨੁੱਖ ਦਾ ਪਹਿਲਾ ਸਵਾਸ ਸ਼ੁਰੂ ਹੁੰਦਾ ਹੈ ਤਾਂ ਪਰਮਾਤਮਾ ਵਾਹਿਗੁਰੂ ਇਹਨਾਂ ਸਵਾਸਾਂ ਦੀ ਰੱਖਿਆ ਕਰਦਾ ਹੈ ਔਰ ਅੰਤਮ ਸਵਾਸ ਤੱਕ ਉਸ ਆਪਣੇ ਬਣਾਏ ਹੋਏ ਮਨੁੱਖ ਦੀ, ਉਸ ਪਿਆਰੇ ਦੀ ਉਹ ਪਰਮਾਤਮਾ ਵਾਹਿਗੁਰੂ ਰੱਖਿਆ ਕਰਦਾ ਹੈ।
ਪਰਮਾਤਮਾ ਵਾਹਿਗੁਰੂ ਨੇ ਸਾਰਿਆਂ ਨੂੰ ਹੀ ਇੱਕ ਸਮਾਨ ਹੀ ਬਣਾਇਆ ਹੈ। ਸਾਰਿਆਂ ਦੇ ਲਈ ਹੀ ਉਸ ਪਰਮਾਤਮਾ ਵਾਹਿਗੁਰੂ ਨੇ ਉਤਨਾ ਹੀ ਸਮਾਂ, ਉਤਨਾ ਹੀ ਜ਼ੋਰ ਲਗਾ ਕਰਕੇ ਤਿਆਰਾ ਕੀਤਾ ਹੈ, ਕਿਉਂਕਿ ਉਸ ਦੇ ਲਈ ਸਾਰੇ ਹੀ ਉਸ ਦੇ ਬੱਚੇ ਹਨ। ਪਰ ਕਰਮਾਂ ਦੇ ਕਰਕੇ ਮਨੁੱਖ ਜੋ ਹੈ ਉਹ ਆਪਣੇ ਕੁਝ ਕਰਮ ਐਸੇ ਬਣਾ ਲੈਂਦਾ ਹੈ ਕਿ ਉਸ ਪਰਮਾਤਮਾ ਵਾਹਿਗੁਰੂ ਦੇ ਉਹ ਖੁਸ਼ੀ ਤੋਂ ਖੁੰਝ ਜਾਂਦਾ ਹੈ, ਉਸ ਦੀ ਕਿਰਪਾ ਤੋਂ ਖੁੰਝ ਜਾਂਦਾ ਹੈ। ਪਰ ਜੋ ਆਪਣਾ ਕਰਮ ਜੋ ਹੈ ਉਹ ਗੁਰੂ ਦੀ ਮੱਤ ਤੇ ਚੱਲਦਿਆਂ ਹੋਇਆਂ ਗੁਰੂ ਦੇ ਸ਼ਬਦ ਅਨੁਸਾਰ ਹੀ ਬਣਾ ਲੈਂਦਾ ਹੈ, ਫਿਰ ਉਹ ਪਰਮਾਤਮਾ ਵਾਹਿਗੁਰੂ ਆਪ ਸਹਾਈ ਹੋ ਕਰਕੇ ਉਸ ਪਿਆਰੇ ਦੇ ਸਾਰੇ ਹੀ ਜੋ ਨੀਚ ਕਰਮ ਹਨ ਉਹਨਾਂ ਨੂੰ ਖਤਮ ਕਰਕੇ ਉੱਚ ਕਰਮਾਂ ਦੇ ਵਿੱਚ ਬਦਲ ਦਿੰਦੇ ਹਨ। ਸਤਿਗੁਰੂ ਅਰਜਨ ਦੇਵ ਸਾਹਿਬ ਜੀ ਕਿਰਪਾ ਕਰ ਰਹੇ ਹਨ, ਕੋਈ ਬਿਰਲਾ ਹੀ ਮਨੁੱਖ ਸਮਝ ਪਾਉਂਦਾ ਹੈ ਇਸ ਜਗਤ ਦੇ ਵਿੱਚ ਆਖਰ ਮੇਰਾ ਸੱਚਾ ਮਿੱਤਰ ਹੈ ਕੌਣ। ਕੋਈ ਕੋਈ ਸਾਜਨ ਆਏ ਕਹੈ ਮਿਲ ਮੇਰੇ ਪ੍ਰੀਤਮਾ ਪ੍ਰੀਤਮਾ ਲੈ ਬਾਹੜੀ ਬੁਲਾਏ। ਕੋਈ ਕੋਈ ਹੀ ਐਸਾ ਪਿਆਰਾ ਹੈ ਜਿਹੜਾ ਆਪਣੀ ਬਾਂਹ ਅੱਖਾਂ ਮੀਟ ਕਰਕੇ ਪਰਮਾਤਮਾ ਦੇ ਹੱਥ ਦੇ ਵਿੱਚ ਰੱਖ ਦਿੰਦਾ ਹੈ ਕਿ ਮੈਨੂੰ ਆਪ ਜੀ ਤੇ ਪੂਰਾ ਭਰੋਸਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾਂ ਕਿ ਨਿਰਮਲ ਰੀਤ। ਪਰ ਇਹ ਜੋ ਰਮਜ ਹੈ, ਇਹ ਜੋ ਸਮਝ ਹੈ, ਇਹ ਉਸ ਨੂੰ ਹੀ ਹੁੰਦੀ ਹੈ, ਉਸ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਸ ਹੋਏ ਕਿਰਪਾਲ, ਜਿਹਦੇ ਉੱਤੇ ਪਰਮਾਤਮਾ ਆਪ ਕਿਰਪਾ ਕਰ ਦੇਵੇ। ਅਗਰ ਪਰਮਾਤਮਾ ਵਾਹਿਗੁਰੂ ਸਮਝਾ ਦੇਵੇ, ਤਰੁੱਠ ਜਾਵੇ, ਗੁਰੂ ਦੀ ਸੰਗਤ ਦੇ ਨਾਲ ਮਿਲਾਪ ਕਰਾ ਦੇਵੇ, ਤਾਂ ਹੀ ਇਸ ਸਾਰੀ ਜੋ ਮਨੁੱਖ ਦੀ ਖੇਡ ਹੈ ਉਹਨੂੰ ਸਮਝ ਪੈਂਦੀ ਹੈ ਕਿ ਮੈਂ ਤਾਂ ਬਾਹਰੀ ਮਾਇਆਵਕ ਸੰਸਾਰ ਦੇ ਵਿੱਚ ਹੀ ਉਲਝਿਆ ਰਿਹਾ, ਪਰ ਪਰਮਾਤਮਾ ਵਾਹਿਗੁਰੂ ਤਾਂ ਮੇਰੇ ਹਿਰਦੇ ਦੇ ਵਿੱਚ ਸਦੀਵੀ ਭਰਪੂਰ ਬੈਠਾ ਹੋਇਆ ਹੈ, ਵਸਿਆ ਹੋਇਆ ਹੈ। ਔਰ ਉਸ ਪਰਮਾਤਮਾ ਵਾਹਿਗੁਰੂ ਨੂੰ ਮੈਂ ਸਾਰੀ ਜ਼ਿੰਦਗੀ ਬਾਹਰ ਹੀ ਲੱਭਦਾ ਰਿਹਾ ਹਾਂ, ਕਿਉਂਕਿ ਸੱਚਾ ਮਿੱਤਰ ਨਹੀਂ ਬਣਾਇਆ ਸੀ। ਅਗਰ ਸੱਚਾ ਮਿੱਤਰ ਬਣਾਇਆ ਹੋਵੇ ਤੇ ਫਿਰ ਪਰਮਾਤਮਾ ਵਾਹਿਗੁਰੂ ਪ੍ਰਤੱਖ ਵੀ ਹੋ ਕਰਕੇ ਦਰਸ਼ਨ ਦਿੰਦਾ ਹੈ, ਕਿਉਂਕਿ ਉਹ ਸਰਗੁਣ ਰੂਪ ਹੈ, ਉਹ ਨਿਰਗੁਣ ਰੂਪ ਵੀ ਹੈ। ਉਹ ਰਮਿਆ ਹੋਇਆ ਹੈ, ਉਹ ਅਕਾਲ ਹੈ, ਉਹ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ।
ਸਤਿਗੁਰੂ ਜੀ ਕਿਰਪਾ ਕਰਦੇ ਹਨ, ਜਿਸ ਦੇ ਉੱਪਰ ਪਰਮਾਤਮਾ ਵਾਹਿਗੁਰੂ ਕਿਰਪਾ ਕਰ ਦੇਵੇ। ਸੋਈ ਬਿਧ ਬੂਝੈ, ਉਹੀ ਇਸ ਵਿਧੀ ਨੂੰ ਸਮਝ ਪਾਉਂਦਾ ਹੈ। ਤਾਂ ਕਿ ਨਿਰਮਲ ਰੀਤ, ਇਹ ਜਿਹੜਾ ਹੈ ਪਵਿੱਤਰ ਨਿਰਮਲ ਮਰਿਆਦਾ ਅਕਾਲ ਪੁਰਖ ਦੀ ਬਣਾਈ ਹੋਈ ਹੈ। ਇਹ ਮਰਿਆਦਾ ਅਕਾਲ ਪੁਰਖ ਦੀ ਬਣਾਈ ਹੋਈ ਹੈ ਔਰ ਇਸ ਦੇ ਵਿੱਚ ਸਾਰੇ ਹੀ ਉਸ ਦੇ ਹੁਕਮ ਅਨੁਸਾਰੀ ਹਨ। ਰਹਾਉ। ਮਾਤ ਪਿਤਾ ਬਨਿਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਮਨੁੱਖ ਦਾ ਇਸ ਸੰਸਾਰ ਵਿੱਚ ਆਉਣਾ ਤੇ ਜਿਤਨੇ ਵੀ ਇਹ ਸੰਸਾਰਕ ਰਿਸ਼ਤੇ ਹਨ, ਰਿਸ਼ਤੇਦਾਰੀਆਂ ਹਨ, ਮਾਤ ਪਿਤਾ, ਮਾਤਾ ਪਿਤਾ, ਸੁਤ ਬਨਿਤਾ ਸੁਤ ਬੰਧਪ, ਪੁੱਤਰ ਧੀਆਂ ਅਤੇ ਜੋ ਇਸਤਰੀ ਹੈ, ਘਰ ਵਾਲੀ ਹੈ, ਇਹ ਸਾਰੇ ਇਸ਼ਟ ਮੀਤ ਅਰ ਭਾਈ, ਮਿੱਤਰ ਪਿਆਰੇ ਜੋ ਉਸ ਦੇ ਨਾਲ ਹਨ ਅਤੇ ਉਸ ਦਾ ਇਸ਼ਟ ਜਿਸ ਨੂੰ ਉਹ ਆਪਣਾ ਮੁਕਤੀ ਦਾਤਾ ਮੰਗਦਾ ਹੈ। ਇਹ ਸਾਰੇ ਹੀ ਜੋ ਰਿਸ਼ਤੇ ਹਨ, ਜੋ ਨਾਤੇ ਹਨ, ਜਿਨ੍ਹਾਂ ਦੇ ਨਾਲ ਮਨੁੱਖ ਜੋ ਹੈ ਉਹ ਸਾਰੀ ਜ਼ਿੰਦਗੀ ਬਿਤਾਉਂਦਾ ਹੈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨਾ ਸਹਾਈ। ਇਹ ਸਾਰੇ ਹੀ ਸਾਨੂੰ ਪੂਰਬ ਜਨਮ ਦੇ ਸੰਜੋਗਾਂ ਦੇ ਨਾਲ ਮਿਲੇ ਹੋਏ ਹਨ। ਭਾਵ ਜੋ ਸਾਡੇ ਮਾਤਾ ਪਿਤਾ ਹਨ, ਸਾਡੇ ਭਰਾ ਬੰਧਪ ਪੁੱਤਰ ਹਨ, ਇਸ਼ਟ ਮੀਤ ਭਾਈ ਹਨ, ਇਹ ਸਾਰੇ ਹੀ ਪੂਰਬਲੇ ਜਨਮਾਂ ਦੇ ਵਿੱਚ ਜੋ ਸਾਡੇ ਸੰਗੀ ਸਨ ਔਰ ਕੀਤੇ ਹੋਏ ਸਾਡੇ ਹੀ ਕਰਮਾਂ ਦੇ ਨਾਲ ਸੰਜੋਗ ਜੋ ਬਣੇ, ਉਹਨਾਂ ਦੇ ਅਨੁਸਾਰ ਹੀ ਇਸ ਜਨਮ ਵਿੱਚ ਵੀ ਸਾਨੂੰ ਮਿਲੇ ਹਨ। ਅੰਤੈ ਕੋ ਨ ਸਹਾਈ। ਪਰ ਸੱਚੀ ਗੱਲ ਗੁਰੂ ਅਰਜਨ ਦੇਵ ਸਾਹਿਬ ਜੀ ਇਹ ਸਮਝਾ ਰਹੇ ਹਨ ਕਿ ਚਾਹੇ ਇਹ ਸਾਨੂੰ ਸੰਜੋਗਾਂ ਕਰਕੇ ਮਿਲੇ ਹਨ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਆਪਣੇ ਪਰਿਵਾਰ ਦੇ ਕਰਕੇ ਚੋਰੀਆਂ ਕਰਨੀਆਂ ਸ਼ੁਰੂ ਕਰ ਦੇਵਾਂ, ਮੈਂ ਉਹਦੇ ਕਰਕੇ ਕਿਸੇ ਨੂੰ ਹੱਤਣਾ ਸ਼ੁਰੂ ਕਰ ਦਿਆਂ, ਕਿਸੇ ਦਾ ਹੱਕ ਮਾਰਨਾ ਸ਼ੁਰੂ ਕਰ ਦਿਆਂ। ਇਹ ਸਾਰੇ ਸੰਜੋਗਾਂ ਦੇ ਮਿਲੇ ਹੋਏ ਰਿਸ਼ਤੇ ਹਨ, ਸੰਜੋਗਾਂ ਕਰਕੇ ਹੀ ਸਾਡਾ ਇਹ ਸੰਗ ਬਣਿਆ ਹੈ। ਪਰ ਅੰਤੈ ਕੋ ਨਾ ਸਹਾਈ, ਜਗਤ ਦੇ ਵਿੱਚ ਕਿਤਨੀਆਂ ਵੀ ਐਸੀਆਂ ਮਿਸਾਲਾਂ ਹਨ ਕਿ ਕੋਈ ਵੀ ਜਿਸ ਵੇਲੇ ਮਨੁੱਖ ਅੰਤ ਸਮੇਂ ਵਿੱਚ ਹੁੰਦਾ ਹੈ ਸਹਾਈ ਨਹੀਂ ਬਣਦਾ ਹੈ। ਭਾਵ ਕੋਈ ਵੀ ਰੱਖ ਨਹੀਂ ਸਕਦਾ ਹੈ ਕਿਸੇ ਨੂੰ ਵੀ ਜਿਸ ਵੇਲੇ ਉਸ ਦਾ ਸਮਾਂ ਬਣ ਆਉਂਦਾ ਹੈ। ਰੇ ਬਾਉਰੇ ਤੋਹਿ ਘੜੀ ਨਾ ਰੱਖੈ ਕੋਈ, ਤੂੰ ਰਾਮ ਨਾਮ ਜਪ ਸੋਈ। ਤੈਨੂੰ ਕਿਸੇ ਨੇ ਘੜੀ ਨਹੀਂ ਰੱਖਣਾ ਹੈ, ਇਸ ਕਰਕੇ ਤੂੰ ਉਸ ਪਰਮਾਤਮਾ ਵਾਹਿਗੁਰੂ ਰਮਤ ਰਾਮ ਜੋ ਹੈ ਉਸ ਨੂੰ ਸਿਮਰਨਾ ਕਰ।
ਮੁਕਤ ਮਾਲ ਕਨਕ ਲਾਲ ਹੀਰਾ ਮਨੋਰੰਜਨ ਕੀ ਮਾਇਆ। ਮਨੁੱਖ ਨੇ ਉਸ ਪਰਮਾਤਮਾ ਵਾਹਿਗੁਰੂ ਨੂੰ ਅਗਰ ਧਿਆਵਿਆ ਹੈ ਤੇ ਕਿਸ ਕਰਕੇ? ਮੁਕਤੀ ਪਾਉਣ ਦੇ ਲਈ। ਉਹ ਮੁਕਤੀ ਦਾ ਦਾਤਾ ਹੈ। ਅਗਰ ਮੁਕਤ ਮਾਲ ਤੈਨੂੰ ਚਾਹੀਦਾ ਹੈ ਪਿਆਰਿਆ, ਤੂੰ ਮੁਕਤੀ ਨੂੰ ਭਾਲਦਾ ਹੈ। ਕਨਕ ਲਾਲ ਸੋਨਾ ਚਾਂਦੀ ਜੋ ਹਨ, ਜੋ ਤੂੰ ਇਕੱਠੇ ਕੀਤੇ ਹੋਏ ਹਨ, ਹੀਰਾ ਹੀਰੇ ਜਵਾਹਰ ਲਾਲ ਜਿਨ੍ਹਾਂ ਨੂੰ ਵੇਖ ਕਰਕੇ ਤੂੰ ਖੁਸ਼ ਹੋ ਰਿਹਾ ਹੈ ਕਿ ਇਹ ਮੇਰੇ ਹਨ, ਇਹ ਮੈਂ ਜੋੜੇ ਹਨ, ਇਹ ਮੈਂ ਇਕੱਤਰ ਕੀਤੇ ਹਨ। ਮਨੋਰੰਜਨ ਕੀ ਮਾਇਆ, ਇਹ ਸਾਰੀ ਜੋ ਮਾਇਆ ਹੈ, ਇਹ ਜੋ ਛਲ ਹੈ, ਇਹ ਤੇਰੇ ਮਨ ਪਰਚਾਵੇ ਦਾ ਹੈ। ਅਸਲ ਵਿੱਚ ਇਹ ਵੀ ਤੇਰਾ ਸਹਾਈ ਨਹੀਂ ਬਣੇਗਾ। ਅਗਰ ਤੂੰ ਇਹਨੂੰ ਸੱਚਾ ਮਿੱਤਰ ਬਣਾਉਣਾ ਚਾਹੁੰਦਾ ਹੈ ਤਾਂ ਇਹ ਵੀ ਤੇਰਾ ਸਹਾਈ ਨਹੀਂ ਹੋਵੇਗਾ। ਕਿਉਂਕਿ ਗੁਰਦੇਵ ਸਾਨੂੰ ਪਹਿਲੇ ਜੋ ਬੰਦ ਹਨ ਉਹਨਾਂ ਵਿੱਚ ਕਿਰਪਾ ਕਰ ਰਹੇ ਹਨ ਕਿ ਕੋਈ ਜਾਨੈ ਕਵਨ ਈਹਾ ਜਗ ਮੀਤ। ਕੋਈ ਕੋਈ ਸਮਝਦਾ ਹੈ ਕਿ ਮੇਰਾ ਅਸਲ ਵਿੱਚ ਮਿੱਤਰ ਇਸ ਜੱਗ ਵਿੱਚ ਹੈ ਕੌਣ, ਪਰ ਗੁਰਦੇਵ ਕਿਰਪਾ ਕਰ ਰਹੇ ਹਨ ਕਿ ਅਗਰ ਤੂੰ ਇਹ ਮੰਨਦਾ ਹੈ ਕਿ ਮੇਰੇ ਮਾਤਾ ਪਿਤਾ, ਮੇਰੇ ਪੁੱਤਰ, ਮੇਰੀ ਘਰ ਵਾਲੀ, ਮੇਰਾ ਇਸ਼ਟ ਜਿਹਨੂੰ ਮੈਂ ਬੜਾ ਮੰਨਦਾ ਹਾਂ, ਜਾਂ ਮੇਰੇ ਜੋ ਮਿੱਤਰ ਭਾਈ ਹਨ ਉਹ ਮੇਰੇ ਸੱਚੇ ਮਿੱਤਰ ਬਣ ਜਾਣਗੇ, ਸਹਾਈ ਹੋ ਜਾਣਗੇ, ਤਾਂ ਇਹ ਤੇਰਾ ਭਰਮ ਭੁਲੇਖਾ ਹੈ। ਔਰ ਇਸੇ ਤਰ੍ਹਾਂ ਹੀ ਅਗਰ ਹੇ ਮਨੁੱਖ, ਹੇ ਪਿਆਰਿਆ, ਕਿ ਤੂੰ ਭਾਲਦਾ ਹੈ ਕਿ ਮੈਨੂੰ ਮੁਕਤੀ ਦੇਣ ਵਾਸਤੇ ਮਾਲ ਧਨ ਜੋ ਹੈ ਉਹਦੇ ਵਾਸਤੇ ਜੋ ਮੈਂ ਹੀਰੇ ਲਾਲ ਆਦਿਕ ਧਨ ਪਦਾਰਥ ਸੋਨਾ ਇਕੱਤਰ ਕੀਤਾ ਹੋਇਆ ਹੈ, ਜਿਸ ਨੂੰ ਤੂੰ ਆਪਣੇ ਮਨੋਰੰਜਨ ਦੇ ਲਈ ਦੇਖ ਕਰਕੇ ਖੁਸ਼ ਵੀ ਹੋ ਰਿਹਾ ਹੈ, ਅਗਰ ਤੂੰ ਇਸ ਨੂੰ ਆਪਣਾ ਮਿੱਤਰ ਸਮਝਦਾ ਹੈ ਤਾਂ ਗੁਰਦੇਵ ਅੱਗੇ ਕਿਰਪਾ ਕਰ ਰਹੇ ਹਨ। ਹਾ ਹਾ ਕਰਤ ਬਿਹਾਨੀ ਅਵਧੈ ਤਾ ਮੈਂ ਸੰਤੋਖ ਨਾ ਪਾਇਆ। ਹਾਏ ਹਾਏ ਕਰਦਿਆਂ ਹੋਇਆਂ ਇਹ ਸਾਰੀ ਤੇਰੀ ਉਮਰ ਬੀਤਦੀ ਜਾ ਰਹੀ ਹੈ, ਕਿਉਂਕਿ ਪੈਸਾ ਨਹੀਂ ਬਣਿਆ ਹੈ। ਹਾਏ ਅੱਜ ਤੇ ਪੈਸਾ ਨਹੀਂ ਬਣਿਆ ਹੈ, ਅੱਜ ਮੇਰੇ ਕੋਲੋਂ ਕੋਈ ਕਮਾਈ ਨਹੀਂ ਹੋਈ ਹੈ, ਅੱਜ ਮੈਂ ਉਸ ਪੈਸਿਆਂ ਦੇ ਵਿੱਚ ਹੋਰ ਵ੍ਰਿੱਧੀ ਨਹੀਂ ਕਰ ਪਾਇਆ ਹਾਂ ਜਿਹੜੇ ਮੈਂ ਜੋੜ ਕਰਕੇ ਆਪਣੇ ਤਿਜੋਰੀ ਵਿੱਚ ਰੱਖੇ ਹਨ। ਹਾਂ ਹਾਂ ਕਰਦੇ, ਹਾਏ ਹਾਏ ਕਰਦਿਆਂ ਬਿਹਾਨੀ ਅਵਧੈ ਤੇਰੀ ਉਮਰ ਜੋ ਹੈ ਬੀਤਦੀ ਜਾ ਰਹੀ ਹੈ। ਇੱਕ ਤਾਂ ਉਮਰ ਰੂਪੀ ਘੜੀ ਜੋ ਹੈ ਚਲਦੀ ਜਾ ਰਹੀ ਹੈ, ਸਮਾਂ ਲੰਘਦਾ ਜਾ ਰਿਹਾ ਹੈ, ਔਰ ਦੂਜਾ ਇਹ ਜੋ ਹਾਏ ਹਾਏ ਕਰ ਰਿਹਾ ਹੈ, ਇਹਦੇ ਨਾਲ ਤੂੰ ਚਿੰਤਾ ਤਰ ਹੋ ਕਰਕੇ ਆਪਣੇ ਸਰੀਰ ਨੂੰ ਵੀ ਰੋਗ ਲਵਾ ਰਿਹਾ ਹੈ। ਇਸ ਕਰਕੇ ਤਾ ਮੈਂ ਸੰਤੋਖ ਨਾ ਪਾਇਆ, ਅਜੇ ਤੱਕ ਵੀ ਤੈਨੂੰ ਸੰਤੋਖ ਆਇਆ ਨਹੀਂ। ਇਹ ਜੋ ਧਨ ਪਦਾਰਥ ਹੈ, ਇਹ ਵੀ ਤੇਰਾ ਸੱਚਾ ਮਿੱਤਰ ਸਹਾਈ ਨਹੀਂ ਬਣੇਗਾ। ਗੁਰਦੇਵ ਕਿਰਪਾ ਕਰ ਰਹੇ ਹਨ। ਹਸਤ ਰਥ ਅਸਵ ਪਵਨ ਤੇਜ ਧਣੀ ਭੂਮਨ ਚਤੁਰੰਗਾ। ਗੁਰਦੇਵ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਹਨ ਕਿ ਪਿਆਰਿਆ, ਹਸਤ ਰਥ ਅਸਵ, ਚਾਹੇ ਹਾਥੀ ਘੋੜਿਆਂ ਦਾ ਤੂੰ ਮਾਲਕ ਹੋਵੇ, ਤੂੰ ਰਾਜਾ ਬਣਿਆ ਹੋਵੇ ਔਰ ਤੇਰੇ ਅੱਗੇ ਹਾਥੀ ਘੋੜੇ ਜੋ ਹਨ ਬੇਅੰਤ ਹਨ। ਹਸਤ ਰਥ ਹਸਤੀ, ਰਥ ਅਸਵ ਤੋਂ ਭਾਵ ਹੈ ਘੋੜੇ, ਪਵਨ ਤੇਜ ਧਣੀ, ਬੜੀ ਹੀ ਤੇਜ਼ ਚੱਲਣ ਵਾਲੇ ਇਹ ਰਥ ਜੋ ਬੜੀ ਛੇਤੀ ਤੈਨੂੰ ਪਹੁੰਚਾ ਦਿੰਦੇ ਹਨ। ਭੂਮਨ ਚਤੁਰੰਗਾ, ਤੇ ਜੋ ਤੂੰ ਇਹ ਭੂਮੀ ਦੇ ਉੱਤੇ ਕਬਜ਼ਾ ਕਰਕੇ ਉਸ ਨੂੰ ਆਪਣੇ ਅਧੀਨ ਸਮਝ ਰਿਹਾ ਹੈ ਤੇ ਚਤੁਰਾਈਆਂ ਝਾੜ ਰਿਹਾ ਹੈ, ਇਹ ਸਾਰਾ ਕੁਝ ਵੀ ਤੇਰਾ ਸੱਚਾ ਮਿੱਤਰ ਨਹੀਂ, ਇਹ ਵੀ ਤੇਰਾ ਇਸ ਜਗਤ ਵਿੱਚ ਸਹਾਈ ਨਹੀਂ ਹੋਵੇਗਾ। ਗੁਰਦੇਵ ਕਿਰਪਾ ਕਰ ਰਹੇ ਹਨ ਕਿ ਇਹ ਸਾਰੇ ਹਸਤੀ ਘੋੜੇ ਰਥ ਭੂਮੀ ਆਦਿਕ ਜੋ ਹੈ, ਔਰ ਜਿਨ੍ਹਾਂ ਨੂੰ ਪਾ ਕਰਕੇ ਤੂੰ ਬੜਾ ਚੱਪਲ ਸਿਆਣਾ ਬਣਿਆ ਫਿਰਦਾ ਹੈ। ਸੰਗ ਨਾ ਚਾਲਿਓ ਇਨ ਮੈਂ ਕਛੂਐ ਊਠ ਸਿਧਾਇਓ ਨਾਂਗਾ। ਇਹਦੇ ਵਿੱਚੋਂ ਵੀ ਤੇਰੇ ਨਾਲ ਕਿਸੇ ਨੇ ਚੱਲਣਾ ਨਹੀਂ। ਤੂੰ ਜਿਸ ਵੇਲੇ ਇਸ ਮਾਇਆਵਿਕ ਸੰਸਾਰ ਤੋਂ ਜਾਵੇਂਗਾ, ਜਿਸ ਤਰ੍ਹਾਂ ਤੇਰਾ ਆਉਣਾ ਹੋਇਆ ਸੀ ਉਸੇ ਤਰ੍ਹਾਂ ਹੀ ਤੇਰਾ ਜਾਣਾ ਵੀ ਹੋਵੇਗਾ। ਸੰਗ ਨਾ ਚਾਲਿਓ ਇਨ ਮੈਂ ਕਛੂਐ, ਇਹਦੇ ਵਿੱਚੋਂ ਵੀ ਕਛੂ ਤੇਰੇ ਨਾਲ ਨਹੀਂ ਜਾਣਾ ਹੈ। ਊਠ ਸਿਧਾਇਓ ਨਾਂਗਾ, ਤੇ ਜਿਸ ਤਰ੍ਹਾਂ ਤੂੰ ਨੰਗਾ ਆਇਆ ਸੀ ਉਸੇ ਤਰ੍ਹਾਂ ਹੀ ਨਾਂਗਾ ਹੀ ਇਸ ਸੰਸਾਰ ਸਮੁੰਦਰ ਤੋਂ ਚਲਾ ਜਾਵੇਗਾ। ਭਾਵ ਤੇਰਾ ਸਾਰਾ ਕੁਝ ਜੋੜਿਆ, ਤੇਰਾ ਸਰੀਰ, ਇੱਥੋਂ ਤੱਕ ਕਿ ਤੇਰੀਆਂ ਹੱਡੀਆਂ ਵੀ ਇੱਥੇ ਹੀ ਰਹਿ ਜਾਣੀਆਂ ਹਨ। ਕੇਵਲ ਤਾਂ ਕੇਵਲ ਉਸ ਪਰਮਾਤਮਾ ਵਾਹਿਗੁਰੂ ਦੀ ਜੋ ਹੁਕਮ ਹੈ, ਜੋ ਰਹਿਮਤ ਹੈ, ਕੇਵਲ ਤਾਂ ਕੇਵਲ ਉਹੀ ਅੱਗੇ ਪਰਮਾਤਮਾ ਵਾਹਿਗੁਰੂ ਦੇ ਦਰ ਤੇ ਪ੍ਰਾਪਤ ਹੋਵੇਗੀ। ਤੇਰੀ ਉਮਰ ਬੀਤਦੀ ਜਾ ਰਹੀ ਹੈ, ਲੰਘਦੀ ਜਾ ਰਹੀ ਹੈ, ਅਜੇ ਵੀ ਸਮਝਣਾ ਕਰ, ਅਜੇ ਵੀ ਗੁਰੂ ਦੀ ਸ਼ਰਨ ਵਿੱਚ ਜਾਣਾ ਕਰ, ਤਾਂ ਕਰ ਤੈਨੂੰ ਆਪਣਾ ਸੱਚਾ ਮਿੱਤਰ ਸਹਾਈ ਮਿਲ ਜਾਵੇ। ਔਰ ਗੁਰੂ ਕੇ ਪਿਆਰਿਓ, ਇਸ ਸੰਸਾਰ ਦੇ ਵਿੱਚ ਕੋਈ ਅਗਰ ਆਪ ਜੀ ਦਾ ਪਿਆਰਾ ਸੱਚਾ ਮਿੱਤਰ ਹੈ ਤੇ ਉਹ ਕਿਹੋ ਜਿਹਾ ਹੋਵੇਗਾ? ਅਗਰ ਮਿੱਤਰ ਬਣਾਉਣਾ ਹੈ ਤੇ ਉਹਦੇ ਵਿੱਚ ਕਿਹੜਾ ਗੁਣ ਆਪਾਂ ਵੇਖਣਾ ਹੈ? ਗੁਰਦੇਵ ਕਿਰਪਾ ਕਰਦੇ ਹਨ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ, ਦੀਜੈ ਪ੍ਰਾਣ ਅਕੋਰ। ਅਗਰ ਕੋਈ ਮੇਰਾ ਪਿਆਰਾ ਮੈਨੂੰ ਮੇਰੇ ਹਰੀ ਪ੍ਰਮਾਤਮਾ ਵਾਹਿਗੁਰੂ ਦੇ ਨਾਲ ਜੋੜ ਦੇਵੇ, ਉਹਦੀ ਸੱਚੀ ਕੁਦਰਤ ਦੇ ਨਾਲ ਜੋੜ ਦੇਵੇ, ਉਸ ਦੇ ਸੱਚੇ ਹੁਕਮ ਦੇ ਨਾਲ ਜੋੜ ਦੇਵੇ, ਚਰਨ ਗਹੋ ਬਕੋ ਸੁਭ ਰਸਨਾ, ਮੈਂ ਉਹਦੇ ਚਰਨਾਂ ਨੂੰ ਪਕੜ ਲਵਾਂ, ਆਪਣੀ ਰਸਨਾ ਦੇ ਨਾਲ ਉਹਦੇ ਸੋਹਲੇ ਗਾਵਾਂ ਕਿ ਪਿਆਰਿਆ ਤੂੰ ਬੜਾ ਹੀ ਮੇਰਾ ਪਿਆਰਾ ਸੱਜਣ ਹੈ। ਦੀਜੈ ਪ੍ਰਾਣ ਅਕੋਰ, ਇੱਥੋਂ ਤੱਕ ਕਿ ਮੈਂ ਆਪਣਾ ਪ੍ਰਾਣ ਰੂਪੀ ਭੇਟਾ ਜੋ ਹੈ ਉਸ ਦੇ ਅੱਗੇ ਅਰਪਣ ਕਰ ਦਿਆਂ। ਅਗਰ ਕੋਈ ਮੈਨੂੰ ਉਸ ਪਰਮਾਤਮਾ ਵਾਹਿਗੁਰੂ ਦੇ ਦਰ ਦੀ ਕੋਈ ਖਬਰ ਸੁਣਾ ਦੇਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਸੋ ਭਾਈ ਸੋ ਮੇਰਾ ਮੀਤ। ਅਗਰ ਕੋਈ ਮੇਰੇ ਪਰਮਾਤਮਾ ਵਾਹਿਗੁਰੂ ਦੀ ਗੱਲ ਸੁਣਾਵੇ, ਅਸਲ ਵਿੱਚ ਮੇਰਾ ਉਹੀ ਸੱਚਾ ਮੀਤ ਹੈ, ਮੇਰਾ ਸੱਚਾ ਮਿੱਤਰ ਹੈ, ਜਿਹੜਾ ਮੇਰੇ ਉਸ ਪਿਆਰੇ ਦੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਗੱਲਬਾਤ ਸੁਣਾ ਦਿੰਦਾ ਹੈ ਜਾਂ ਮੈਨੂੰ ਉਹਦੇ ਨਾਲ ਜੁੜਨ ਲਈ ਪ੍ਰੇਰਦਾ ਹੈ, ਉਦਮ ਬਖਸ਼ਿਸ਼ ਕਰਦਾ ਹੈ। ਤਾਂ ਗੁਰੂ ਕਾ ਸ਼ਬਦ ਹੈ, ਕੇਵਲ ਤਾਂ ਕੇਵਲ ਗੁਰੂ ਕਾ ਸ਼ਬਦ ਹੀ ਹੈ ਜਿਹੜਾ ਸਾਨੂੰ ਪਰਮਾਤਮਾ ਵਾਹਿਗੁਰੂ ਦੇ ਨਾਲ ਜੋੜਦਾ ਹੈ। ਬਾਕੀ ਜੋ ਮਾਇਆਵਕ ਸੰਸਾਰ ਹੈ ਉਹ ਤਾਂ ਅਚਲ ਹੈ, ਚੱਲ ਰਿਹਾ ਹੈ, ਲੰਘ ਜਾਵੇਗਾ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ। ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ, ਤਾ ਕੈ ਹਰ ਹਰ ਗਾਈਐ। ਹਰੀ ਪਰਮਾਤਮਾ ਵਾਹਿਗੁਰੂ ਦੇ ਜੋ ਸੰਤ ਗਣ ਹਨ, ਜੋ ਸਾਧ ਹਨ, ਜੋ ਗੁਰੂ ਕੇ ਸਿੱਖ ਪਿਆਰੇ ਹਨ, ਉਹ ਪ੍ਰਿਆ ਪ੍ਰੀਤਮ ਪ੍ਰਭ ਕੇ, ਉਹ ਪਰਮਾਤਮਾ ਵਾਹਿਗੁਰੂ ਨੂੰ ਬੜੇ ਹੀ ਪਿਆਰੇ ਹੁੰਦੇ ਹਨ। ਜੋ ਭਗਤ ਹਨ ਉਹ ਬੜੇ ਪਿਆਰੇ ਪਰਮਾਤਮਾ ਵਾਹਿਗੁਰੂ ਨੂੰ ਹੁੰਦੇ ਹਨ, ਕਿਉਂਕਿ ਉਹ ਸਦਾ ਹੀ ਹੱਕ ਸੱਚ ਦੀ ਗੱਲ ਕਰਦੇ ਹਨ। ਔਰ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਕਿ ਜਿਹੜੇ ਉਸ ਪਰਮਾਤਮਾ ਵਾਹਿਗੁਰੂ ਨੂੰ ਧਿਆਉਂਦੇ ਹਨ, ਉਹਦੇ ਪਿਆਰੇ ਹਨ, ਤਾਂ ਕੈ ਹਰ ਹਰ ਗਾਈਐ, ਤਾਂ ਕਰਕੇ ਹੀ ਉਹ ਉਸ ਹਰੀ ਪਰਮਾਤਮਾ ਵਾਹਿਗੁਰੂ ਦਾ ਪਾਵਨ ਉਪਦੇਸ਼ ਜੋ ਹੈ, ਹਰੀ ਨੂੰ ਗਾਵਣ ਦਾ ਉਪਦੇਸ਼ ਜੋ ਹੈ, ਉਹ ਆਪਣੇ ਪਿਆਰਿਆਂ ਨੂੰ ਬਖਸ਼ਿਸ਼ ਕਰਦੇ ਹਨ। ਨਾਨਕ ਈਹਾ ਸੁਖ ਆਗੈ ਮੁਖ ਉਜਲ, ਸੰਗ ਸੰਤਨ ਕੈ ਪਾਈਐ।
ਗੁਰੂ ਨਾਨਕ ਸਾਹਿਬ ਕਿਰਪਾ ਕਰਦੇ ਹਨ, ਹੇ ਨਾਨਕ, ਅਗਰ ਉਸ ਸੱਚੇ ਪਰਿਪੂਰਨ ਪਰਮਾਤਮਾ ਵਾਹਿਗੁਰੂ ਨੂੰ ਆਪਣਾ ਮਿੱਤਰ ਬਣਾਵੇਂਗਾ, ਆਪਣਾ ਮੀਤ ਜਾਣੇਗਾ, ਈਹਾ ਸੁਖ ਤੈਨੂੰ ਇਸ ਸੰਸਾਰ ਵਿੱਚ ਸੁਖ ਪ੍ਰਾਪਤ ਹੋਵੇਗਾ। ਆਗੇ ਮੁਖ ਉਜਲ, ਔਰ ਜਿਸ ਵੇਲੇ ਤੂੰ ਅੱਗੇ ਇਸ ਸੰਸਾਰ ਨੂੰ ਛੱਡ ਕੇ ਜਾਵੇਂਗਾ, ਤੇਰਾ ਮੁਖ ਉਜਲ ਹੋਵੇਗਾ, ਪਾਕ ਸਾਫ਼ ਹੋਵੇਗਾ, ਉਸ ਤੇ ਕੋਈ ਮਾਇਆ ਮਾਇਆ ਦੀ ਕਾਲਖ ਦਾ ਦਾਗ ਨਹੀਂ ਹੋਵੇਗਾ। ਸੰਗ ਸੰਤਨ ਕੈ ਪਾਈਐ, ਔਰ ਇਸ ਤਰ੍ਹਾਂ ਦੀ ਅਵਸਥਾ ਜੋ ਹੈ ਉਹ ਸੰਤ ਗਣਾਂ ਦੇ ਪਾਸ ਬੈਠ ਕਰਕੇ ਮਿਲਦੀ ਹੈ, ਉਹਨਾਂ ਦਾ ਸੰਗ ਕਰਨ ਦੇ ਨਾਲ ਮਿਲਦੀ ਹੈ, ਗੁਰੂ ਕੀ ਸੰਗਤ ਕਰਨ ਦੇ ਨਾਲ ਮਿਲਦੀ ਹੈ, ਗੁਰੂ ਦੇ ਸ਼ਬਦ ਦੇ ਨਾਲ ਜੁੜਨ ਦੇ ਨਾਲ ਮਿਲਦੀ ਹੈ। ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਕੀ ਪਿਆਰੀ ਖਾਲਸਾ ਸਾਧ ਸੰਗਤ ਜੀ, ਹੁਣ ਸਮਾਪਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਆਪ ਸਭਨਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਗੁਰੂ ਕੇ ਲੰਗਰ ਤਿਆਰ ਹਨ। ਸੰਗਤ ਨੂੰ ਬੇਨਤੀ ਹੈ ਕਿ ਲੰਗਰ ਪ੍ਰਸ਼ਾਦ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।